ਬੜੀ ਹੀ ਬਹਾਦਰੀ ਦਾ ਇਹਨਾਂ ਕੰਮ ਕੰਮ ਕੀਤਾ ਸ੍ਰੀ ਦਰਬਾਰ ਸਾਹਿਬ ਉਦੋਂ ਇੱਕ ਵਾਕਿਆ ਹੋਣ ਤੋਂ ਲੱਗ ਕੇ, ਪਰ ਇਹਨਾਂ ਦੇ ਦੇਣ ਹੈ ਉਹ ਚੀਜ਼ਾਂ ਜਿਹੜਾ ਦੁਰਘਟਨਾ ਜਿਹੜੀ ਇਹਨਾਂ ਨੇ ਸਾਡੀ ਮਾਨਯੋਗ ਜਿਹੜੀ ਹੈ ਪੰਜਾਬ ਪੁਲਿਸ ਆ, ਇਹਨਾਂ ਨੇ ਬਹਾਦਰੀ ਦਾ ਕਾਰਨਾਮਾ ਕਰਕੇ ਸਾਡੇ ਚੀਫ ਮਿਨਿਸਟਰ ਜੋ ਸਾਬਕਾ ਸੀ ਸੁਖਬੀਰ ਬਾਦਲ ਜੀ, ਉਹਨਾਂ ਇਹਨਾਂ ਕਰਕੇ ਉਹ ਜਿਹੜਾ ਦੁਰਘਟਨਾ ਦਾ ਜਿਹੜਾ ਜਿਹੜੀ ਉਹ ਮਨਸਾ ਸੀ ਉਹ ਇਹਨਾਂ ਪੂਰੀ ਨਹੀਂ ਹੋਣ ਦਿੱਤੀ। ਆਓ ਅਸੀਂ ਲੈ ਕੇ ਚੱਲਦੇ ਹਾਂ ਪੰਡਾਲ ਦੇ ਵਿੱਚ ਕੀ ਕੀ ਹੈ ਇਹਨਾਂ ਦਾ ਮਾਨਯੋਗ ਸਾਡੀ ਪੰਜਾਬ ਪੁਲਿਸ ਨੇ ਜਿਨ੍ਹਾਂ ਨੇ ਕੀ ਕੀ ਇਸ ਤੋਂ ਬਾਅਦ ਕਿ ਪਹਿਲੇ ਚੁਰਾਸੀ ਦੇ ਵਿੱਚ ਉਹ ਦਿਨ ਵੀ ਸੀ ਕਿ ਜਦੋਂ ਲੋਕ ਤਿੰਨ ਵਜੇ ਤੋਂ ਬਾਅਦ ਬਾਹਰ ਪਿੰਡਾਂ ਨੂੰ ਨਹੀਂ ਸੀ ਨਿਕਲਦੇ, ਪਰ ਇਹਨਾਂ ਦੇ ਦੇਣ ਆ ਜਿੱਥੇ ਅੱਜ ਉਹ ਅਰਮਾਨ ਨਾਲ ਸੌਂਦੇ ਨੇ ਆਪਣੇ ਘਰਾਂ ਦੇ ਵਿੱਚ, ਉਹ ਸਾਡੇ ਸਤਿਕਾਰਯੋਗ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨੇ ਦੋ ਇਸ ਮੌਕੇ ਦੇਖਿਓ ਕਿੰਨੀ ਬਹੁਤ ਵਧੀਆ ਆਏ ਗਏ ਦੀ ਵਿੱਚ ਲੈ ਕੇ ਸਿਕਿਉਰਿਟੀ ਇੰਨੀ ਟਾਈਟ ਕੀਤੀ ਆ ਵੀ ਕੋਈ ਵੀ ਕਿਸੇ ਦੀ ਚਿੜੀ ਫੜ ਜਿਹੜਾ ਫੜ ਫੜਾ ਨਹੀਂ ਕਰ ਸਕਦੀ। ਪਰ ਕਈ ਵਾਰੀ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਮਨਸੂਬੇ ਅੰਦਰੋਂ ਉੱਪਰ ਹੋਰ ਅੰਦਰ ਹੋਰ ਹੁੰਦੇ, ਉਹਨਾਂ ਨੂੰ ਜਿਹੜੇ ਆ ਰਾਖਸ਼ ਬੁੱਧੀ ਵਾਲੇ ਵੀ ਕਿਹਾ ਜਾ ਸਕਦੇ। ਅਸੀਂ ਅਸੀਂ ਆਹ ਗੱਲ ਦਿਖਾਵਾਂਗੇ ਪੰਡਾਲ ਦੇ ਵਿੱਚ ਪੂਰਾ ਤੇ ਅਸੀਂ ਗੱਲ ਕਰਾਂਗੇ ਸਾਡੇ ਸਾਹਿਬ, ਤੁਸੀਂ ਕਰੋਗੇ ਤੁਸੀਂ ਕਰੋਗੇ
ਸਤਿ ਸ਼੍ਰੀ
ਹਾਂਜੀ।
ਸਰ ਜੀ, ਸ਼ੁਭ ਨਾਮ ਸਰ ਜੀ ਆਪਣਾ?
ਹਰਚੰਦ ਸਿੰਘ ਜੀ।
ਜੀ ਸਰ ਜੀ, ਇੱਕ ਤੁਹਾਡੇ ਨਾਲ ਆਪਾਂ ਇੱਕ ਵਾਰਤਾ ਕਰ ਰਹੇ ਕਿ ਅੱਠਵਾਂ ਜੋ ਮਹਾਸੰਮੇਲਨ ਸਹਿਕਾਰਤਾ ਵਿਭਾਗ ਦਾ ਮਨਾਇਆ ਜਾ ਰਿਹਾ ਔਰ ਆਪ ਕੰਟਰੋਲ ਕਰ ਰਹੇ ਆ, ਤੇ ਇਹ ਕਿਸ ਤਰ੍ਹਾਂ ਦਾ ਆਪਾਂ ਆਈ ਜਾਏ ਨੂੰ ਦੇਖ ਰਿਹਾ, ਕਿਸ ਤਰ੍ਹਾਂ ਕਰ ਰਹੇ ਜੀ ਇਸ?
ਅਸੀਂ ਜੀ ਹਰ ਇੱਕ ਬੰਦੇ ਦੀ ਚੈਕਿੰਗ ਕਰ ਰਹੇ ਹਾਂ ਤੇ ਬੜੀ ਮੁਸਤੈਦੀ ਨਾਲ ਡਿਊਟੀ ਕਰਨ ਡਏ ਹਾਂ। ਕੱਲ੍ਹ ਤੋਂ ਕੱਲ੍ਹ ਦੀ ਡਿਊਟੀ ਕਰਨ ਡਏ ਹਾਂ।
ਤੇ ਇਹ ਜਿਹੜਾ ਪੰਡਾਲ ਤੇ ਦੋ ਚਾਰ ਦਿਨ ਪਹਿਲਾਂ ਸੱਜਿਆ ਸੀ, ਦੋ ਤਰੀਕ ਤੋਂ ਇੱਕ ਤਰੀਕ ਤੋਂ ਸ਼ੁਰੂ ਹੋ ਗਿਆ ਸੀ।
ਹਾਂ, ਨਹੀਂ, ਅਸੀਂ ਤੇ ਜਿੱਦਾਂ ਦੋ ਤਿੰਨ ਦਿਨ ਤੋਂ ਡਿਊਟੀ ਲੱਗੀ ਸਾਡੀ, ਪਹਿਲਾਂ ਹੋਰ ਹੀ ਮੁਲਾਜ਼ਮ ਲੱਗੇ ਹੋਏ।
ਜੀ ਹਾਂਜੀ। ਪਰ ਗੁਰੂ ਸਾਹਿਬ ਜੀ ਇੱਕ ਬਹੁਤ ਵਧੀਆ ਤੁਸੀਂ ਸ਼ਲਾਘਾਯੋਗ ਕੰਮ ਕਰ ਰਹੇ ਆ ਕਿ ਆਏ ਗਏ ਦਾ ਜਿਹੜਾ ਪਤਾ ਆ ਕਿ ਉਹ ਕਿੱਦਾਂ ਆ ਰਿਹਾ, ਕਿਸ ਤਰ੍ਹਾਂ ਅਗਰ ਕੋਈ ਵੀ ਅਗਰ ਕੋਈ ਵੀ ਆ ਉਹ ਕਿਸ ਤਰ੍ਹਾਂ ਜੱਜਮੈਂਟ ਹੋਏਗਾ ਵੀ ਇਹ ਬੰਦਾ ਗਲਤ ਹੈ।
ਭਾਈ ਬੰਦੇ ਦਾ ਪਤਾ ਲੱਗ ਜਾਂਦਾ ਜੀ, ਜੱਜਮੈਂਟ ਹੋ ਜਾਂਦੀ ਬੰਦੇ ਦੀ ਵੀ ਇਹ ਬੰਦਾ ਗਲਤ ਆ, ਤੇ ਬਾਕੀ ਤਜਰਬਾ ਹੁੰਦਾ ਜੀ ਸਾਡਾ ਡਿਊਟੀ ਕਰਨ ਦਾ।
Thank you sir ਜੀ।
ਬਾਕੀ ਸਾਡੇ ਕੋਲ ਤਕਨੀਕੀ ਹੈਗੀ ਚੀਜ਼ਾਂ ਹੈਗੀਆਂ ਨੇ, ਇਹਨਾਂ ਨੇ ਚੈੱਕਅਪ ਕਰ ਲਈ ਦੀ ਹੈ, ਮਸ਼ੀਨਾਂ ਨੇ ਤਕਨੀਕਾਂ ਵਾਲੀਆਂ।
ਓਕੇ ਜੀ, ਸਹੀ ਹੈ,
ਕੋਈ ਚੀਜ਼ ਕੋ ਕੋਈ ਹੁੰਦੀ ਤੇ ਬੋਲ ਪੈਂਦਾ, ਉਸ ਵੇਲੇ ਸਾਨੂੰ ਪਤਾ ਲੱਗ ਜਾਂਦਾ। ਬਾਕੀ ਅਸੀਂ ਬਕਾਇਦਾ
ਅਸੀਂ
ਠੀਕ ਹੈ।
ਆਪ ਤਲਾਸ਼ੀ ਲੈ ਰਹੇ ਹਾਂ ਇਕੱਲੇ ਇਕੱਲੇ ਬੰਦੇ,
ਇਕੱਲੇ ਇਕੱਲੇ ਬੰਦੇ ਦੀ ਤਲਾਸ਼ੀ ਲੈ ਕੇ ਰਹੇ ਹਾਂ।
ਤੇ ਸਰ ਜੀ ਇੱਕ ਪਤਾ ਲੱਗਿਆ ਜੀ ਹੁਣ ਆ ਰਹੇ ਆ ਜੋ ਮਾਨਯੋਗ ਸੀਐਮ ਸਾਹਿਬ ਹਰਿਆਣੇ ਦੇ
ਕੋਈ ਵੀ ਬੈਗ ਵਗੈਰਾ।
ਆਪਣੀ
ਆ ਰਹੇ ਆ ਜੀ, ਉਹ ਮਾਨਯੋਗ ਸੀਐਮ ਸਾਹਿਬ ਹਰਿਆਣੇ ਦੇ ਤੇ ਉਹ ਪਹੁੰਚ ਰਹੇ ਆ, ਤੇ ਉਹ ਤੇ ਮੇਰੀ ਜਿਹੜੀ ਸਿਕਿਉਰਿਟੀ ਹੋਰ ਵੀ ਚੈੱਕ ਜਿਹੜੀ ਸਖਤ ਕੀਤੀ ਜਾਏ।
ਸਾਡੇ ਸ਼ੁਰੂ ਤੋਂ ਹੀ ਸਖਤ ਸਖਤ ਚੱਲਣ ਡਈ ਹੈ, ਢਿੱਲਾ ਢਿੱਲਾ ਪਾਇਆ ਨਹੀਂ ਕੰਮ ਨੂੰ ਅਸੀਂ।
ਨਹੀਂ ਸਰ ਜੀ, ਚਲੋ
ਸਿਕਿਉਰਿਟੀ ਸਾਡੀ ਸਾਰੀ ਲਗਾਤਾਰ ਚੈਕਿੰਗ ਟਾਈਟ ਚੱਲ ਰਹੀ ਹੈ, ਢਿੱਲਾਪਣ ਅਸੀਂ ਵਿਖਾਇਆ ਨਹੀਂ ਜੀ।
ਟੈਟ ਆ।
ਚਲੋ ਜੀ, ਅਸੀਂ ਹੋਰ ਵੀ ਦ- ਗੱਲ ਕਰਾਂਗੇ। ਸਾਡੇ ਬਹੁਤ ਸਤਿਕਾਰਯੋਗ ਅਫਸਰ ਆ ਜਿਨ੍ਹਾਂ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ।
आई है, नई रोशनी लाई है, सहकार भारती आई है, नई रोशनी लाई है। जिंदाबाद जिंदाबाद, भारत माता की जय, भारत माता की जय, वंदे मातरम, वंदे मातरम, वंदे मातरम।
सहकार भारती का जो राष्ट्रीय अधिवेशन जो अभी दूसरा दिन है, ये जो सहकार भारती का जो अधिवेशन का सही में मायने में उद्देश्य क्या है?
पूरे देश में जो सहकार भारती का काम चल रहा है, उसका पूरा तीन साल का हिसाब किताब यहाँ पे लेना है। उसके बाद में पूरे कार्यकाल में अपनी सहकार भारती क्या क्या कर रही है, ग्रामीण क्षेत्र में बोलो, निजी क्षेत्र में बोलो, इधर शहरी क्षेत्र में बोलो, सब जगह पे सहकार भारती कितना।
ठीक है, यानी कि आपका कहना है कि जो पिछले तीन साल का जो पिछला अधिवेशन हुआ था लखनऊ में, उसके बाद में जो भी हुआ है तीन साल के अंदर, या कोई फिर अगले तीन साल की प्लानिंग, ऐसा कुछ अधिवेशन में ठहरा जाता?
बिल्कुल। प्लानिंग। पूरा नियोजन है ये। इसमें कार्यकारिणी भी घोषित होगी नहीं, नए लोग आएंगे और ये पुराने लोग नए लोग मिलके फिर से पूरे भारत भर में सहकार भारती का प्रसार प्रचार करने के लिए और अच्छे सहयोग के लिए सहकार भारती काम कर रही है।
हाँ,
हर प्रांत में, हर डिस्ट्रिक्ट में सहकार भारती का काम बढ़ना चाहिए, इसलिए सहकार भारती का राष्ट्रीय अधिवेशन है।
यह अधिवेशन में कितने स्टेट के सहभाग हुआ है?
सभी स्टेट के सहभाग है।
आप कहाँ से?
महाराष्ट्र से।
तो महाराष्ट्र में सहकारिता जो है,
महाराष्ट्र में सहकारिता सबसे ज़्यादा है, अच्छी सहकारिता है। शुगर फैक्ट्री है, स्पिनिंग मिल्स है, उसके बाद में हाउसिंग है, सब जगह पे यानी बैंक है, सहकारी नागरिक पत संस्था है और ग्रामीण वित्त कार्यकारी संस्था के माध्यम से सहकार में बहुत बड़ी विकास की योजना महाराष्ट्र में है।
हाँ, हम्म, अभी जो अधिवेशन है यहाँ पर जो मार्गदर्शन होता है, वरिष्ठ पदाधिकारी आते हैं, तो इस बार आपके यहाँ अधिवेशन में आपके संबोधित करने के लिए कोई विशेष अतिथि है?
अब समापन के लिए महाराष्ट्र से जो बड़े नेता है और इसमें अपने केंद्रीय मंत्री है नितिन जी गडकरी, वो समापन कार्यक्रम में आने वाले हैं, जो विकास पुरुष है महाराष्ट्र के लिए नहीं तो देश के लिए बहुत अच्छा काम है उनका, और वो यहाँ पे समापन संबोधन के लिए आने वाले हैं।
जी, बहुत बहुत धन्यवाद, आपको बहुत शुभकामनाएं।
ਹਫ਼ਤਾਵਾਰੀ ਜਿਹੜਾ ਕੋਆਪਰੇਟਿਵ ਸਹਿਕਾਰਤਾ ਵਿਭਾਗ ਵੱਲੋਂ ਮਨਾਇਆ ਜਾ ਰਿਹਾ ਅੱਜ ਛੇ ਸੱਤ ਨੂੰ, ਤੇ ਅੱਜ ਸਾਡੇ ਜੁੜ ਚੁੱਕੇ ਕੋਆਪਰੇਟਿਵ ਵਿਭਾਗ ਬੈਂਕ ਜਿਹੜੀ ਹਾਲ ਗੇਟ ਆ, ਉਹਨਾਂ ਦੇ ਵਿੱਚ ਸਾਡੇ ਮਾਨਯੋਗ ਆਪਾਂ ਗੱਲ ਕਰਾਂਗੇ। ਸ਼ੁਭ ਨਾਮ ਜੀ ਸਰ ਜੀ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ, Cooperative bank employee union general ਸਕੱਤਰ ਵੀ ਹੈ ਜੀ, ਨਾਲ ਆਪਾਂ ਸਹਾਇਕ ਮੈਨੇਜਰ Cooperative bank.
ਅੱਛਾ। ਅੱਛਾ ਜੀ।
ਅੱਜ ਅਸੀਂ ਇੱਥੇ ਅੱਠਵਾਂ ਨੈਸ਼ਨਲ ਕਾਨਫਰੰਸ ਸਹਿਕਾਰਤਾ ਭਾਰਤੀ ਦਿਵਸ ਮਨਾਇਆ ਮਨਾ ਰਹੇ ਹਾਂ, ਜਿਸ ਵਿੱਚ ਸਾਡਾ ਕੋਆਪਰੇਟਿਵ ਬੈਂਕ ਦਾ ਅਸੀਂ ਵੱਖ-ਵੱਖ ਜਿਹੜੀਆਂ ਸਕੀਮਾਂ ਚੱਲ ਰਹੀਆਂ ਸ- ਸਹਿਕਾਰਤਾ ਵਿਭਾਗ ਵੱਲੋਂ, ਉਹ ਉਸ ਦੀ ਪ੍ਰਦਰਸ਼ਨੀ ਲਗਾਈ ਜਾ ਲਗਾਈ ਗਈ ਹੈ। ਇਸ ਵਿੱਚ ਮੇਨ ਆਪਣਾ ਨੋ ਫਰਿਲ ਖਾਤੇ ਜਿਹੜੇ ਖੋਲ੍ਹੇ ਜਾ ਰਹੇ ਆ, ਜ਼ੀਰੋ ਬੈਲੈਂਸ, ਪ੍ਰਧਾਨ ਮੰਤਰੀ ਯੋਜਨਾ, ਬੀਮਾ ਯੋਜਨਾ ਦੇ ਖਾਤੇ, ਉਹਦੀ ਪ੍ਰਦਰਸ਼ਨੀ ਲਗਾਈ ਗਈ ਹੈ। ਹੋਰ ਵੀ ਜਿਹੜੇ ਸਾਡੇ loan, personal loan, C D loan, ਕਿਉਂਕਿ ਇਹ ਜਿਹੜੇ ਆਪਣਾ ਇੱਕ ਮਿਸਅੰਡਰਸਟੈਂਡਿੰਗ ਹੈਗੀ ਹੈ ਕਿ ਸਿਰਫ ਕਿਸਾਨਾਂ ਲਈ ਲੋਨ ਜਾਰੀ ਕੀਤੇ ਜਾ ਰਹੇ ਆ, ਪਰ ਜਿਹੜਾ ਕੋਆਪਰੇਟਿਵ ਬੈਂਕ ਹੈ ਇਹ ਹਰ ਅਦਾਰੇ ਲਈ ਲੋਨ ਜਾਰੀ ਕਰ ਰਿਹਾ ਹੈ, ਜਿਸ ਵਿੱਚ ਕਿਸਾਨ ਸਭ ਤੋਂ ਪਹਿਲ ਦੇ ਆਧਾਰ 'ਤੇ ਕਿਸਾਨ ਹੈ, ਜਿਹੜਾ ਸਾਡਾ ਸਾਢੇ ਚਾਰ ਸੌ ਕਰੋੜ ਅਸੀਂ ਐਡਵਾਂਸ ਕੀਤਾ ਹੋਇਆ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਅਤੇ ਡੇਢ ਸੌ ਕਰੋੜ personal loan, C D loan ਵੱਖ-ਵੱਖ ਵਿਭਾਗ ਦੇ ਕਰਮਚਾਰੀਆਂ ਨੂੰ ਦਿੱਤਾ ਗਿਆ ਹੈ। ਅਤੇ ਸਾਡੀ ਰਿਕੁਐਸਟ ਆ ਸਾਰੇ ਕਿਸਾਨ ਕਿਸਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਣੇ ਖਾਤੇ ਖੁਲ੍ਹਾਉਣ। ਅਨਾਜ ਖਰੀਦ ਪੋਰਟਲ ਜਿਹੜਾ ਪ੍ਰਧਾਨ ਮੰਤਰੀ ਦੀ ਸਕੀਮ ਚੱਲ ਰਹੀ ਹੈ ਕਿ ਜਿਹੜੇ ਕ ਸਾਉਣੀ ਅਤੇ ਹਾੜੀ ਦੀ ਜਿਹੜੀ ਫਸਲ ਦੇ ਪੈਸੇ ਆ ਡਾਇਰੈਕਟ ਖਾਤਿਆਂ 'ਚ ਆ ਰਹੇ ਨੇ, ਉਹ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਆਪਣਾ ਬੈਂਕ ਕੋਆਪਰੇਟਿਵ ਬੈਂਕ ਉਹਦੇ ਵਿੱਚ ਲਿਆਉਣ।